I P L ਵਿੱਚ ਕਰੋੜਾਂ ਰੁਪਏ ਕਮਾਉਣ ਵਾਲੇ ਇਸ ਦਿੱਗਜ ਨੇ ਉਠਾਏ ਸਵਾਲ। ਕੀ B C C I ਸਿਰਫ ਕਮਜ਼ੋਰ ਖਿਡਾਰੀਆਂ ਨੂੰ ਹੀ ਨਿਸ਼ਾਨਾ ਬਣਾਉਂਦਾ ਹੈ? ਲਖਨਊ ਸੁਪਰ ਜਾਇੰਟਸ ਦੇ ਨੌਜਵਾਨ ਸਪਿਨਰ ਦਿਗਵੇਸ਼ ਰਾਠੀ ਇਨ੍ਹੀਂ ਦਿਨੀਂ I P L ਦੋ ਹਜ਼ਾਰ ਪੱਚੀ ਵਿੱਚ ਆਪਣੇ ਸ਼ਾਨਦਾਰ ਪ੍ਰਦਰਸ਼ਨ ਦੇ ਨਾਲ-ਨਾਲ ਆਪਣੀ ਵਿਲੱਖਣ ਜਸ਼ਨ ਸ਼ੈਲੀ ਲਈ ਵੀ ਸੁਰਖੀਆਂ ਵਿੱਚ ਹੈ। ਇਸ ਜਸ਼ਨ ਕਾਰਨ ਉਹਨਾਂ ਨੂੰ ਭਾਰੀ ਜੁਰਮਾਨਾ ਵੀ ਭੁਗਤਣਾ ਪੈ ਰਿਹਾ ਹੈ। B C C I ਨੇ ਰਾਠੀ ਤੇ ਦੋ ਵਾਰ ਜੁਰਮਾਨਾ ਲਗਾਇਆ, ਜਿਸ ਦੀ ਕੁੱਲ ਰਕਮ ਪੰਜ ਲੱਖ ਬਾਹਠ ਹਜ਼ਾਰ ਪੰਜ ਸੌ ਰੁਪਏ ਤੱਕ ਪਹੁੰਚ ਗਈ ਹੈ। ਇਸ ਫੈਸਲੇ ਤੇ ਕ੍ਰਿਕਟ ਜਗਤ ਵਿੱਚ ਬਹਿਸ ਹੋਣੀ ਸ਼ੁਰੂ ਹੋ ਗਈ ਹੈ। ਨਿਊਜ਼ੀਲੈਂਡ ਦੇ ਸਾਬਕਾ ਕ੍ਰਿਕਟਰ ਅਤੇ ਜੀਓ ਹੌਟਸਟਾਰ ਦੇ I P L ਮਾਹਿਰ ਸਾਈਮਨ ਡਾਲ ਨੇ B C C I ਦੇ ਇਸ ਫੈਸਲੇ ਤੇ ਸਖਤ ਇਤਰਾਜ਼ ਜਤਾਇਆ ਹੈ। ਸਾਈਮਨ ਡਾਲ ਨੇ ਅੰਪਾਇਰਿੰਗ 'ਚ ਭੇਦਭਾਵ ਤੇ ਸਵਾਲ ਉਠਾਉਂਦੇ ਹੋਏ ਕਿਹਾ ਹੈ, ਟੀਮ ਨੂੰ ਇਹ ਜੁਰਮਾਨਾ ਅਦਾ ਕਰਨਾ ਪਵੇਗਾ, ਇਹ ਚੰਗੀ ਗੱਲ ਨਹੀਂ। ਦਿਗਵੇਸ਼ ਰਾਠੀ ਦਾ ਜਸ਼ਨ ਡਾਲ ਨੂੰ ਪਸੰਦ ਆਇਆ। ਕਿਸੇ ਨੂੰ ਨਹੀਂ ਲੱਗਦਾ ਕਿ ਉਸਨੇ ਕੁਝ ਗਲਤ ਕੀਤਾ। ਸੀਨੀਅਰ ਭਾਰਤੀ ਖਿਡਾਰੀਆਂ ਨੂੰ ਇਸ ਤੋਂ ਵੀ ਜ਼ਿਆਦਾ ਹਮਲਾਵਰ ਢੰਗ ਨਾਲ ਜਸ਼ਨ ਮਨਾਉਂਦੇ ਦੇਖਿਆ ਗਿਆ, ਪਰ ਉਹਨਾਂ ਤੇ ਜੁਰਮਾਨਾ ਨਹੀਂ ਲਗਾਇਆ ਗਿਆ। ਲੱਗਦਾ ਹੈ ਕਿ ਉਹ ਕਿਸੇ ਨੌਜਵਾਨ ਖਿਡਾਰੀ ਨੂੰ ਮਿਸਾਲ ਬਣਾ ਰਹੇ ਨੇ। ਸਾਈਮਨ ਡਾਲ ਲੰਬੇ ਸਮੇਂ ਤੋਂ I P L ਵਿੱਚ ਕਮੈਂਟਰੀ ਕਰ ਰਹੇ ਹਨ ਅਤੇ ਇੱਥੇ ਉਹਨਾਂ ਨੇ ਕਾਫੀ ਪੈਸਾ ਕਮਾਇਆ ਹੈ। ਹੁਣ ਉਹਨਾਂ ਨੇ ਇਸ ਮਾਮਲੇ ਤੇ B C C I ਦੇ ਖਿਲਾਫ ਆਪਣੇ ਵਿਚਾਰ ਪ੍ਰਗਟ ਕੀਤੇ ਨੇ। ਰਾਠੀ ਨੇ ਪੰਜਾਬ ਕਿੰਗਜ਼ ਦੇ ਬੱਲੇਬਾਜ਼ ਪ੍ਰਿਆਂਸ਼ ਆਰੀਆ ਨੂੰ ਆਊਟ ਕਰਨ ਤੋਂ ਬਾਅਦ ਪਹਿਲੀ ਵਾਰ ਇਹ ਅਨੋਖਾ ਜਸ਼ਨ ਮਨਾਇਆ ਸੀ। ਬਾਅਦ ਵਿੱਚ ਪਤਾ ਲੱਗਾ ਕਿ ਰਾਠੀ ਅਤੇ ਆਰੀਆ ਚੰਗੇ ਦੋਸਤ ਹਨ ਅਤੇ ਇਹ ਜਸ਼ਨ ਦੋਸਤੀ ਦਾ ਹਿੱਸਾ ਸੀ। ਪਰ B C C I ਨੇ ਇਸ ਗੱਲ ਨੂੰ ਮੰਨਿਆ ਕਿ ਰਾਠੀ ਦੀ ਮੈਚ ਫੀਸ ਦਾ ਪੱਚੀ ਪਰਸੈਂਟ ਜੁਰਮਾਨਾ ਅਤੇ ਇੱਕ ਡੀਮੈਰਿਟ ਪੁਆਇੰਟ ਲਗਾਇਆ ਗਿਆ ਹੈ। ਬਾਅਦ ਵਿੱਚ ਰਾਠੀ ਨੇ ਮੁੰਬਈ ਇੰਡੀਅਨਸ ਦੇ ਨਮਨ ਧੀਰ ਨੂੰ ਆਊਟ ਕਰਨ ਤੋਂ ਬਾਅਦ ਉਹੀ ਨੋਟਬੁੱਕ ਸੈਲੀਬ੍ਰੇਸ਼ਨ ਦੁਹਰਾਇਆ, ਜਿਸ ਕਾਰਨ ਉਸ ਦੇ ਮੈਚ ਫੀਸ ਦਾ ਪੰਜਾਹ ਫੀਸਦੀ ਜੁਰਮਾਨਾ ਲਗਾਇਆ ਗਿਆ ਅਤੇ ਦੋ ਡੀਮੈਰਿਟ ਅੰਕ ਉਸ ਨੂੰ ਮਿਲੇ। ਜੁਰਮਾਨੇ ਤੋਂ ਸਿੱਖਦੇ ਹੋਏ ਰਾਠੀ ਨੇ ਕੋਲਕਾਤਾ ਨਾਈਟ ਦੇ ਖਿਲਾਫ ਮੈਚ ਵਿੱਚ ਆਪਣੇ ਜਸ਼ਨ ਦਾ ਅੰਦਾਜ਼ ਬਦਲਿਆ। ਇਸ ਵਾਰ ਉਸਨੇ ਕਿਸੇ ਵੀ ਖਿਡਾਰੀ ਵੱਲ ਇਸ਼ਾਰਾ ਕਰਨ ਦੀ ਬਜਾਏ ਆਪਣੇ ਦਰਸ਼ਕਾਂ ਦਾ ਜਸ਼ਨ ਗਰਾਊਂਡ ਤੇ ਹੀ ਕੀਤਾ, ਤਾਂ ਜੋ ਨਿਯਮ ਦੀ ਪਾਲਣਾ ਕਰਦੇ ਹੋਏ ਆਪਣੀ ਪਛਾਣ ਬਣਾਏ ਰੱਖੇ। ਦਿਗਵੇਸ਼ ਰਾਠੀ ਦਾ ਮਾਮਲਾ ਇੱਕ ਵੱਡਾ ਸਵਾਲ ਖੜਾ ਕਰਦਾ ਹੈ ਕਿ ਕ੍ਰਿਕਟ ਵਿੱਚ ਖਿਡਾਰੀਆਂ ਦੀ ਭਾਵਨਾਵਾਂ ਅਤੇ ਉਹਨਾਂ ਦੀ ਵਿਲੱਖਣ ਪਛਾਣ ਨੂੰ ਦਬਾਇਆ ਜਾ ਰਿਹਾ ਹੈ, ਜਦੋਂ ਕਿ ਵਿਰਾਟ ਕੋਹਲੀ ਅਤੇ ਹਾਰਦਿਕ ਪਾਂਡਿਆ ਵਰਗੇ ਸਿਤਾਰੇ ਆਪਣੇ ਹਮਲਾਵਰ ਜਸ਼ਨਾਂ ਲਈ ਜਾਣੇ ਜਾਂਦੇ ਹਨ। ਕੀ ਕਿਸੇ ਉੱਭਰ ਰਹੇ ਨੌਜਵਾਨ ਖਿਡਾਰੀ ਤੇ ਜੁਰਮਾਨਾ ਲਗਾਉਣਾ ਸਹੀ ਹੈ? ਬਿਊਰੋ ਰਿਪੋਰਟ, chardikla time TV.
Subscribe ਕਰੋ ਚੜ੍ਹਦੀ ਕਲਾ ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Flying Bird Truck Repair, trust we build in truck repair, or scan Q R code to contact us. The Masala Twist, Oxnard, Fine Authentic Indian Cuisine, or scan Q R code to contact us. Pizza Twist, Taste with Twist, order today, call or visit website or scan Q R code to contact us. New India Market or scan Q R code to contact us. Taba Indian Cuisine, Tracy, Fine Authentic Indian Cuisine in Tracy, Or scan Q R code to contact us. Bila Market, scan Q R code to contact us. Simi Valley Family Dental Office or scan Q R code to contact us. Samra produce largest variety of Indian vegetables and fruits in the U S A. Scan this Q R code to contact us. Mountain Mike Pizza, scan this Q R code to contact us. Appa Kadahi made and served with love. Scan this Q R code to contact us. Krishan Kumar Covered California Certified Agency Manager who can help you, your family and your small business with health insurance. Call at one eight seven seven, eight three zero, three two seven zero or scan Q R code to call or text.